ਗੜੇਮਾਰੀ ਨਾਲ ਤਬਾਹ ਹੋਈਆਂ ਫਸਲਾਂ ਦਾ ਮੁਆਵਜ਼ਾ ਅੱਜ ਤੱਕ ਨਹੀਂ ਮਿਲਿਆ ਜੀ।
ਗੜੇਮਾਰੀ ਦਾ ਹੁਣ ਵੇਖੋ ਇੰਨੇ ਦਿਨਾਂ 'ਚ ਇਸ ਤੋਂ ਬਾਅਦ ਹੋਊਗਾ, ਨਾਲ ਦੀ ਨਾਲ ਨਹੀਂ ਹੋ
ਮੁੱਖ ਮੰਤਰੀ ਸਾਹਿਬ ਨੇ ਤਾਂ ਕਿਹਾ ਸੀ ਵੀ ਗਰਦੌਰੀ ਬਾਅਦ ਚ ਹੋਇਆ ਕਰੂਗੀ।
ਪਹਿਲਾਂ ਦੇਵਾਂਗੇ। ਪਹਿਲਾਂ ਵੇਖੋ, ਇਹ ਕਹਿਣ ਦੀ ਗੱਲ ਹੋਰ ਹੁੰਦੀ ਹੈ।
ਇੱਕ ਜੀ ਹੋਰ ਹੁੰਦੀ ਹੈ ਤਾਂ ਮਤਲਬ ਫਿਰ ਹੁਣ ਵਾਲੀ ਗੱਲ ਨੂੰ ਅਸੀਂ ਸੱਚ ਮੰਨੀਏ ਜਾਂ ਪਹਿਲਾਂ ਵਾਲੀ?
ਜੇ ਤੁਸੀਂ ਮੈਨੂੰ ਐਮਪੀ ਬਣਾ ਦੇਣੇ, ਮੈਂ ਤੁਹਾਡੀ ਗੱਲ ਰੱਖੂ।
ਜੇ ਫੇਰ ਵਾਅਦਾ ਖਿਲਾਫੀ ਹੋ ਗਈ ਜੀ?
ਫੇਰ ਵਾਅਦਾ ਕਰੀ ਤੁਹਾਡੇ ਕੋਲੇ ਆਉਂ ਯਾਰ, ਬਣਾਉਂਗੇ ਤਾਂ ਫੇਰ ਹੀ ਗੱਲ।
ਅਸੀਂ ਕਿਵੇਂ ਯਕੀਨ ਕਰ ਸਕਦੇ ਹਾਂ ਵੀ ਜਿਹੜੀ ਸੱਤਾ ਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਕੀਤਾ ਸੀ ਵੀ ਐਮਐਸਪੀ ਦੇਵਾਂਗੇ, ਉਹ ਦੁਬਾਰਾ ਸਾਡੇ ਨਾਲ ਐਮਪੀ ਬਣ ਕੇ ਕਿਵੇਂ ਖੜ ਸਕਦੇ ਆ?
ਨਰੇਗਾ ਤੇ ਜਿਹੜੀ ਹੁਣ ਸਾਡੇ ਨਾਲ ਹੋਈ ਹੈ ਨਾ, ਉਹ ਕਿਤੇ ਜਾਤ ਹੀ ਨਹੀਂ ਸੀ ਹੋਈ। ਤੁਹਾਡੇ ਐਮਐਲਏ ਨੇ ਚਾਰ ਵਾਰੀ ਮੇਰੀ ਆਈਡੀ ਡਿਲੀਟ ਕਰਵਾਤੀ, ਦੂਜੀਆਂ ਮੇਟਾਂ ਦੀ ਕਿਉਂ ਨਹੀਂ ਹੁੰਦੀ? ਕੀ ਮਾੜਾ ਕੀਤਾ ਸੀ? ਸਾਢੇ ਸਾਢੇ ਤਿੰਨ ਸੌ ਲੇਬਰ ਦੇ ਵਿੱਚ ਲੱਤ ਮਾਰੀ ਉਹਨੇ।
ਪੰਚਾਇਤ ਦਾ ਤੇ ਇਹਨਾਂ ਦਾ ਸਾਰਿਆਂ ਦਾ ਮੇਰਾ ਇਹਦੇ ਚ ਕੋਈ ਨਹੀਂ ਪੈਣੇ।
ਮੇਰੀ ਗੱਲ ਸੁਣੋ ਜੀ, ਬੰਦਾ ਤਾਂ ਤੁਹਾਡਾ ਹੀ ਹੈ ਨਾ ਐਮਐਲਏ।
ਮੋਦੀ ਸਰਕਾਰ ਨਹੀਂ ਦਿੰਦੇ, ਅਸੀਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ, ਉਸ ਗੱਲ ਤੋਂ ਪੰਜਾਬ ਸਰਕਾਰ ਕਿਉਂ ਭੱਜੀ? ਅਸੀਂ ਇਹਦਾ ਜਵਾਬ ਲੈਣਾ ਜੀ।
ਜੀ ਵੇਖੋ, ਐਮਐਸਪੀ ਸੈਂਟਰ ਗਵਰਨਮੈਂਟ ਹੀ ਤੈਅ ਕਰ ਸਕਦੀ ਹੈ, ਪੰਜਾਬ ਸਰਕਾਰ ਨੇ
ਨਹੀਂ। ਉਦੋਂ ਵਾਅਦਾ ਕੀਤਾ ਸੀ ਲੋਕਾਂ ਨਾਲ ਵੀ ਤੇਈ ਦੀਆਂ ਤੇਈ ਫਸਲਾਂ ਤੇ ਐਮਐਸਪੀ ਮਿਲੂਗੀ ਸਰ।
ਜਿਹੜਾ ਸਾਡਾ ਬੁੜੀਆਂ ਨਾਲ ਵਾਅਦਾ ਕਰਿਆ ਸੀ ਸਨ। ਨਹੀਂ ਨਹੀਂ, ਤੂੰ ਤੂੰ ਮੇਰੇ ਪਿਓ ਵਰਗਾ, ਤੂੰ ਮੇਰੇ ਪਿਓ ਵਰਗਾ, ਤੂੰ ਰੱਖ। ਮੇਰੇ ਦੋ ਬੱਚੇ ਦੋਨੇ ਸਪਰੇਅ ਪੀ ਕੇ ਮਰ ਗਏ, ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ, ਬੰਦਾ ਮੇਰੇ ਸਿਰ ਤੇ ਨਹੀਂ। ਸਾਡੇ ਨਾਲ ਸਰਕਾਰਾਂ ਨੇ ਦਸ ਵਾਰੀ ਫਾਈਲਾਂ ਲੈ ਲਈਆਂ।
ਵੀਰੇ, ਪਹਿਲਾਂ ਤਾਂ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀਗਾ ਜੀ ਸਰਕਾਰ ਨੇ, ਉਹ ਹਲੇ ਤੱਕ ਨਹੀਂ ਆਇਆ ਜੀ।
ਉਹ ਹੋ ਜਾਊਗਾ ਪਰ ਨਹੀਂ ਹੋ ਸਕਿਆ, ਮੈਂ ਇਸ ਗੱਲ ਦੀ ਮਾਫੀ ਚਾਹੁੰਦਾ।
ਅੱਛਾ ਜੀ। ਤੇ ਦੂਜੇ ਨੰਬਰ ਤੇ ਪੱਚੀ ਸੌ ਪੈਨਸ਼ਨ ਦਾ ਕਿਹਾ ਸੀਗਾ ਜੀ, ਉਹ ਨਹੀਂ ਹੋਇਆ ਜੀ ਸਾਡਾ।
ਦੇਖੋ, ਪਹਿਲਾਂ ਢਾਈ ਸੌ ਪੈਨਸ਼ਨ ਦੇਈ ਜਾਂਦੇ ਸੀ, ਫਿਰ ਪੰਜ ਸੌ, ਅਸੀਂ ਪੰਦਰਾਂ ਸੌ ਕਰਤੀ, ਉਸ ਤੋਂ ਬਾਅਦ ਵਧਾਵਾਂਗੇ ਜੇ ਹੁਣ ਥੋੜਾ ਜਿਹਾ ਬਜਟ ਠੀਕ ਹੋਏ। ਆਪਣੇ ਪੰਜਾਬ ਆ, ਬਿਜਲੀ ਮੁਫਤ ਕੀਤੀ ਹੈ, ਦੋ ਤਿੰਨ ਚਾਰ ਹਜ਼ਾਰ ਦਾ ਘਰ ਨੂੰ ਇਹਦੇ ਨਾਲ ਫਾਇਦਾ ਵੀ ਹੁੰਦਾ, ਇਹ ਵੀ ਆ ਜਾਊ।
ਅੱਛਾ ਵੀਰ ਜੀ, ਫਿਰ ਕਿ ਸਰਕਾਰਾਂ ਬਹੁਤ ਆ ਗਈਆਂ, ਬਹੁਤ ਹੀ ਮੁੜ ਗਈਆਂ ਦੋ ਵਾਰੀ ਆ ਗਈਆਂ, ਚਾਰ ਵਾਰੀ, ਜਿੰਨੀਆਂ ਮਰਜ਼ੀ ਸਰਕਾਰਾਂ ਆ ਗਈਆਂ, ਮਰਜ਼ੀ ਮੁੜ ਗਈਆਂ, ਪਰ ਨਰੇਗਾ ਤੇ ਜਿਹੜੀ ਹੁਣ ਸਾਡੇ ਨਾਲ ਹੋਈ ਹੈ ਨਾ, ਉਹ ਕਿਤੇ ਜਾਤ ਹੀ ਨਹੀਂ ਸੀ ਹੋਈ।
ਜੀ,
ਤੁਹਾਡੇ ਐਮਐਲਏ ਨੇ ਚਾਰ ਵਾਰੀ ਮੇਰੀ ਆਈਡੀ ਡਿਲੀਟ ਕਰਵਾਤੀ। ਕੀ ਗੱਲ ਅਸੀਂ ਕੀ ਮਾੜਾ ਕੀਤਾ? ਸਾਡੇ ਤਿੰਨ ਸੌ ਲੇਬਰ ਦੇ ਵਿੱਚ ਲੱਤ ਮਾਰੀ ਉਹਨੇ ਖਾਣੇ ਦੇ।
ਨਹੀਂ, ਵੇਖ ਲਾਂਗੇ ਉਹਨੂੰ, ਜਿਹੜਾ ਜਿਹੜਾ ਮੈਨੂੰ ਪਤਾ ਨਹੀਂ ਇਸ ਜਿਹੜੀ ਗੱਲ ਦਾ ਵੀ ਹਾਂ।
ਮੈਂ ਫੋਨ ਵੀ ਕਰਦੀ ਰਹੀ ਹਾਂ ਤੁਹਾਡੇ ਐਮਐਲ ਆਪਣੇ ਪੀਏ ਸਾਹਿਬ ਨੂੰ, ਮੈਂ ਫੋਨ ਕਰਦੀ ਰਹੀ ਹਾਂ ਖੁਦ, ਮੇਰੇ ਕੋਲ ਨੰਬਰ ਵੀ ਹੈਗਾ ਤੁਹਾਡਾ। ਮੈਂ ਫੋਨ ਕਰਦੀ ਰਹੀ ਹਾਂ ਵੀ ਭਾਈ ਕੀ ਗੱਲ, ਸਾਡੀ ਆਈਡੀ ਕਿਉਂ ਡਿਲੀਟ ਹੁੰਦੀ ਹੈ, ਦੂਜੀਆਂ ਮੇਟਾਂ ਦੀ ਕਿਉਂ ਨਹੀਂ ਹੁੰਦੀ? ਕੀ ਮਾੜਾ ਕੀਤਾ ਸੀ? ਸਾਡੇ ਸਾਢੇ ਤਿੰਨ ਸੌ ਲੇਬਰ ਦੇ ਵਿੱਚ ਲੱਤ ਮਾਰੀ ਉਹਨੇ।
ਪੰਚਾਇਤ ਦਾ ਤੇ ਇਹਨਾਂ ਦਾ ਸਾਰਿਆਂ ਦਾ ਮੇਰਾ ਇਹਦੇ ਚ ਕੋਈ ਨਹੀਂ ਪੈਣੇ।
ਮੇਰੀ ਗੱਲ ਸੁਣੋ ਜੀ, ਬੰਦਾ ਤਾਂ ਤੁਹਾਡਾ ਹੀ ਹੈ ਨਾ ਐਮਐਲਏ, ਪੰਚਾਇਤ ਸਾਡੀ ਭੰਗ ਹੋਈ ਵੀ ਹੈ, ਪੰਚਾਇਤ ਸਾਡੀ ਭੰਗ ਹੋਈ ਵੀ ਹੈ, ਤੇ ਜੇ ਸਾਡੀ ਪੰਚਾਇਤ ਹੁੰਦੀ ਨਹੀਂ ਜੀ, ਨਹੀਂ
ਹੁਣ ਭੈਣ ਜੀ, ਹੁਣ ਤੁਸੀਂ ਹੁਣ ਬਾਈ ਜੀ ਹੋਰਾਂ ਨਾਲ ਗੱਲ ਕਰ ਲੈਣਾ।
ਇਹ ਤਾਂ ਸਾਨੂੰ ਪਾਰਨ ਤਾਰਾ ਜੀ ਮਿਲਣਾ ਚਾਹੀਦਾ।
ਬਸ ਜ਼ਰੂਰ, ਮੈਂ ਪਤਾ ਕਰ ਲੈਣਾ ਜੀ।
ਹਾਂਜੀ
ਹਾਂਜੀ ਬਾਈ।
ਪਹਿਲਾਂ ਤਾਂ ਅਸੀਂ ਤੁਹਾਨੂੰ
ਚੌਕੇ ਦੀ ਬਾਈ ਜੀ ਕੀ ਆਦੇਸ਼?
ਚੌਕੇ, ਇੱਕ ਮਿੰਟ ਖੜ ਜਾ।
ਪਹਿਲਾਂ ਪਹਿਲਾਂ ਅਸੀਂ ਵੱਲੋਂ ਅਸੀਂ ਕਰ ਲਈਏ।
ਚਲੋ ਇੱਕੋ ਗੱਲ ਆ ਬਾਈ ਜੀ, ਇੱਥੇ ਤੇ ਉੱਥੇ ਚ ਕਿੰਨੀ ਗੱਲ।
ਪਹਿਲਾਂ ਤਾਂ ਤੁਸੀਂ ਸਾਡੇ ਖੇਤੀਬਾੜੀ ਮੰਤਰੀ ਹੋ ਸਤਿਕਾਰਯੋਗ ਜੀ, ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ, ਸਵਾਲ ਆ ਸਾਡਾ ਇੱਕ ਵੀ ਸੱਤਾ ਚ ਆਉਣ ਤੋਂ ਪਹਿਲਾਂ ਕਾਂਗਰਸ ਸਰਕਾਰ ਜਦੋਂ ਸੱਤਾ 'ਚ ਸੀਗੀ ਉਦੋਂ ਆਪਾਂ ਇਹ ਕਿਹਾ ਸੀਗਾ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਵੀ, ਸਾਡੀ ਭੈਣ ਅਨਮੋਲ ਗਗਨ ਮਾਨ ਉਹਨੇ ਵੀ ਕਿਹਾ ਸੀ ਵੀ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ, ਪਰ ਹੁਣ ਕੋਰੀ ਨਾ ਕਿਉਂ ਕੀਤੀ ਗਈ? ਕਿਉਂਕਿ ਉਦੋਂ ਕਿਹਾ ਸੀ ਵੀ ਸੂਬਾ ਇੱਕ, ਇੱਕ ਮਿੰਟ ਜੀ ਸਰ ਮੈਨੂੰ ਪੂਰਾ ਕਰ ਲੈਣ ਦਿਓ, ਉਦੋਂ ਸੁ ਕਿਹਾ ਸੀ ਵੀ ਕੋਈ ਵੀ ਸੂਬਾ ਸਟੇਟ ਹੈ ਉਹ ਕਿਸਾਨਾਂ ਨੂੰ ਐਮਐਸਪੀ ਦੇ ਸਕਦੀ ਹੈ, ਮੋਦੀ ਸਰਕਾਰ ਨਹੀਂ ਦਿੰਦੇ, ਅਸੀਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ। ਉਸ ਗੱਲ ਤੋਂ ਪੰਜਾਬ ਸਰਕਾਰ ਕਿਉਂ ਭੱਜੀ? ਅਸੀਂ ਇਹਦਾ ਜਵਾਬ ਲੈਣਾ ਜੀ ਇੱਕ।
ਜੀ ਵੇਖੋ, ਐਮਐਸਪੀ ਸੈਂਟਰ ਗਵਰਨਮੈਂਟ ਹੀ ਤੈਅ ਕਰ ਸਕਦੀ ਹੈ, ਪੰਜਾਬ ਸਰਕਾਰ ਨਹੀਂ। ਪੰਜਾਬ ਸਰਕਾਰ ਥੋੜਾ ਮੋਟਾ ਬੋਨਸ ਦੇ ਸਕਦੀ ਹੈ ਜੇ ਉਹਦੀ ਆਰਥਿਕ ਹਾਲਤ ਚੰਗੀ ਹੋਵੇ।
ਨਹੀਂ, ਉਦੋਂ ਵਾਅਦਾ ਕੀਤਾ ਸੀ ਲੋਕਾਂ ਨਾਲ ਵੀ ਤੇਈ ਦੀਆਂ ਤੇਈ ਫਸਲਾਂ ਤੇ ਐਮਐਸਪੀ ਮਿਲੂਗੀ ਸਰ।
ਨਹੀਂ ਮਗ ਮਿਲੂਗੀ ਨਹੀਂ, ਜੇ ਕੋਸ਼ਿਸ਼ ਕਰੀ ਜਾ ਰਹੀ ਹੈ ਸੈਂਟਰ ਨਾਲ ਵੀ ਜੇ ਦੇ ਦਿਓ ਤਾਂ ਸਗੋਂ ਖੇਤੀ ਸੌਖੀ ਹੋ ਸਕਦੀ ਹੈ।
ਪਰ ਮੁੱਖ ਮੰਤਰੀ ਸਾਹਿਬ ਨੇ ਤਾਂ ਕੋਰੀ ਨਾ ਕਰਤੀ, ਅਖਬਾਰ 'ਚ ਦਿੱਤਾ ਜੀ ਵੀ ਸਾਡੀ ਕੋਰੀ ਨਾ।
ਪੰਜਾਬ ਨਹੀਂ ਨਾ ਦੇ ਸਕਦਾ। ਨਹੀਂ ਪੰਜਾਬ ਬਾਈ ਜੀ ਵੇਖੋ, ਮੈਂ ਤੁਹਾਨੂੰ ਪਹਿਲਾਂ ਸੈਂਟਰ ਗਵਰਨਮੈਂਟ ਦਾ ਇਹ ਸਬਜੈਕਟ ਆ, ਉਹਨਾਂ ਨੇ ਦੇਣੀ ਹੈ ਸਾਰੇ ਉਸ ਤੇ। ਜੇ ਮੈਂਬਰ ਪਾਰਲੀਮੈਂਟ ਲੜਦੇ ਰਹਿੰਦੇ, ਹੋ ਸਕਦਾ ਅੱਜ ਤੱਕ ਜਿੰਨੇ ਵੀ ਚੁਣ ਕੇ ਜਾਂਦੇ ਆ ਚੁੱਪ ਕਰ ਜਾਂਦੇ।
ਪੰਜਾਬ ਸਰਕਾਰ ਤਾਂ ਇਹ ਸਮਝੀ ਵੀ ਇਸ ਗੱਲ ਤੋਂ ਭੱਜੀ ਗਈ ਜੀ। ਚਲੋ ਦੂਸਰਾ ਸਾਡਾ ਸਵਾਲ ਇਹ ਹੈ ਜੀ ਵੀ ਸਾਡਾ ਸ਼ੁਭਕਰਨ ਸਿੰਘ ਸਾਡੇ ਪਿੰਡ ਦਾ ਉੱਥੇ ਸ਼ਹੀਦ ਹੋਇਆ ਸੀ ਕਿਸਾਨੀ ਅੰਦੋਲਨ ਦੇ ਵਿੱਚ ਜੀ, ਖਨੌਰੀ ਬਾਰਡਰ ਦੇ ਵਿੱਚ। ਤੁਸੀਂ ਸਾਰੇ ਆ ਕੇ ਗਏ ਹੋ ਜੀ, ਵੱਖ-ਵੱਖ ਹੋਰ ਵੀ ਸਿਆਸੀ ਰਾਜਨੀਤਿਕ ਜਿੰਨੇ ਕੋਈ ਸੰਸਥਾਵਾਂ ਸੀ ਸਾਰੀਆਂ ਉੱਥੇ ਪਹੁੰਚੀਆਂ। ਸ਼ੁਭਕਰਨ ਦੇ ਤੇ ਐਫ ਆਈ ਆਰ ਦੀ ਅਸੀਂ ਮੰਗ ਕੀਤੀ ਸੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਐਮਰਜੈਂਸੀ ਮੀਟਿੰਗ ਕਰਕੇ ਦੂਸਰੇ ਦਿਨ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਸਾਡੀ ਜਥੇਬੰਦੀ ਦੇ ਪੰਜ ਤਿੰਨ ਮੈਂਬਰੀ ਪ੍ਰਧਾਨਗੀ ਹੇਠ ਹੋਈ ਸੀਗੀ। ਤਿੰਨ ਪ੍ਰਧਾਨ ਸੀ ਸਾਡੇ ਜੋਗਿੰਦਰ ਸਿੰਘ ਉਗਰਾਹਾਂ, ਰਕੇਸ਼ ਸਿੰਘ ਰਕੇਸ਼ ਟਿਕੈਤ ਤੇ ਬਲਵੀਰ ਸਿੰਘ ਰਾਜੇਵਾਲ। ਤਿੰਨਾਂ ਦੀ ਪ੍ਰਧਾਨਗੀ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਜੀ। ਉੱਥੋਂ ਉਹਨਾਂ ਨੇ ਮੰਗਿਆ ਮੰਗ ਕੀਤੀ ਵੀ ਸਾਨੂੰ ਕਰੋੜ ਰੁਪਈਆ ਮਿਲਣਾ ਚਾਹੀਦਾ, ਸਾਡੇ ਸ਼ਹੀਦ ਨੂੰ ਸ਼ਹੀਦ ਦਾ ਦਰਜਾ ਮਿਲਣਾ ਚਾਹੀਦਾ। ਪਰੰਤੂ ਜਿਹੜਾ ਇਹ ਉੱਥੋਂ ਦਾ ਗ੍ਰਹਿ ਮੰਤਰੀ ਹੈ ਹਰਿਆਣੇ ਦਾ ਅਨਿਲ ਵਿਜ ਤੇ ਦੇਸ਼ ਦਾ ਪ੍ਰਧਾਨ ਮੰਤਰੀ ਹੈਗਾ, ਦੇਸ਼ ਦਾ ਦੇਸ਼ ਦਾ ਗ੍ਰਹਿ ਮੰਤਰੀ ਹੈ ਅਮਿਤ ਸ਼ਾਹ, ਇਸ ਤੋਂ ਬਾਅਦ ਮੌਜੂਦਾ ਉਦੋਂ ਜਿਹੜਾ ਹਰਿਆਣੇ ਦਾ ਮੁੱਖ ਮੰਤਰੀ ਸੀ ਮਨੋਹਰ ਲਾਲ ਖੱਟਰ, ਅਸੀਂ ਤਿੰਨਾਂ ਖਿਲਾਫ ਜਿਹੜੀ ਮੰਗ ਕੀਤੀ ਸੀ ਵੀ ਸਾਡੇ ਪਿੰਡ ਦਾ ਹੋਣ ਦੇ ਬਾਵਜੂਦ ਸੰਯੁਕਤ ਕਿਸਾਨ ਮੋਰਚੇ ਕੋਲ ਅਸੀਂ ਮੰਗ ਲੈ ਕੇ ਗਏ। ਸੰਯੁਕਤ ਕਿਸਾਨ ਮੋਰਚੇ ਨੇ ਉਹ ਮੰਗ ਰੱਖੀ ਵੀ ਉਹਨਾਂ ਖਿਲਾਫ ਜਿਹੜੀ ਬਣਦੀ ਆ ਉਹ ਕਾਰਵਾਈ ਹੋਣੀ ਚਾਹੀਦੀ ਹੈ।
ਬਾਈ ਜੀ
ਉਹਦੇ ਤੇ ਪੰਜਾਬ ਸਰਕਾਰ ਨੇ ਅਣਪਛਾਤਿਆਂ ਤੇ ਕਿਉਂ ਐਫ ਆਈ ਆਰ ਦਰਜ ਕੀਤੀ ਜੀ?
ਜਿਹੜੀ ਉਹ ਕਿਸੇ ਤੇ ਸਿੱਧੀ ਇਸ ਤਰ੍ਹਾਂ ਕਿਤੇ ਵੀ ਨਹੀਂ ਹੋ ਸਕਦੀ ਹੁੰਦੀ। ਗੋਲੀ ਚਲਾਉਣ ਵਾਲਾ ਕੌਣ ਹੈ, ਕਿਵੇਂ, ਉਹ ਅਣਪਛਾਤਿਆਂ ਤੇ ਹੁੰਦੀ ਹੈ ਤੇ ਅਣਪਛਾਤਿਆਂ ਤੇ ਹੋ ਸਕਦੀ ਹੁੰਦੀ ਹੈ। ਜੇ ਤਾਂ ਕੋਈ ਦਿਸਦਾ ਹੋਵੇ ਵੀ ਫਲਾਨਾ ਕਿਸੇ ਦਾ ਨਾਂ ਹੋਵੇ।
ਜੀ ਨਾ ਤਾਂ ਉਹਨਾਂ ਦੇ ਪਰਿਵਾਰ ਨੂੰ ਕੋਈ ਚੈੱਕ।
ਬਾਈ ਜੀ ਇੱਕ ਮਿੰਟ, ਇੱਕ ਮਿੰਟ ਬਾਈ ਜੀ, ਇੱਕ ਕਰੋੜ ਰੁਪਏ ਦਾ ਕਿਹਾ ਦਿੱਤਾ, ਚੈੱਕ ਦੇ ਦੇਣਾ ਜਿਹੜਾ ਕੋਰਟ ਤੋਂ ਬਾਅਦ ਉਹਨਾਂ ਨੂੰ ਮਿਲ ਜੂਗਾ।
ਤੇ ਜੀ ਉਹਨਾਂ ਦੇ ਬੱਚੇ ਨੂੰ, ਜਿਹੜੀ ਗੁੜੀਆ ਨੂੰ ਨੌਕਰੀ ਵਾਸਤੇ ਕਿਹਾ ਸੀਗਾ, ਉਹ ਹਾਲੇ ਤੱਕ ਜਾਣੀ ਕਿ ਕੋਈ ਉਹਨਾਂ ਦਾ।
ਹਾਂ ਹਾਂ, ਉਹ ਭੈਣ, ਉਸ ਭੈਣ ਨੂੰ ਵੀ ਮਿਲ ਜਾਣੀ ਹੈ ਜਿਹੜੀ ਨਹੀਂ, ਦੋਨਾਂ ਚੀਜ਼ਾਂ ਹੋ ਜਾਣੀਆਂ ਬਾਈ ਜੀ। ਉਹ ਮੈਂ ਤੁਹਾਡੇ ਕੋਲੇ ਫੇਰ ਵੀ ਆਉਂਗਾ ਤਾਂ ਫੇਰ ਵੀ ਤੁਸੀਂ ਕਦੇ ਗੱਲ ਕਰ ਲਓ।
ਚਲੋ ਉਹ ਤਾਂ ਅਸੀਂ ਚੋਣ ਜਾਬਤੇ ਦਾ ਕਰਕੇ ਕਹਿੰਦੇ ਆ ਵੀ ਨਹੀਂ ਹੋਇਆ, ਕੋਈ ਦਿੱਕਤ ਨਹੀਂ, ਪਰ ਜਿਹੜੀ ਕਾਰਵਾਈ ਸੀ ਉਹ ਤਾਂ ਉਦੋਂ ਹੋ ਸਕਦੀ ਸੀ, ਉਦੋਂ ਵੀ ਨਹੀਂ ਹੋਈ। ਤੇ ਇੱਕ ਸਾਡਾ ਹੋਰ ਸਵਾਲ ਸਵਾਲ ਹੈ ਜੀ, ਜਿਹੜਾ ਸਾਡੇ ਦਿੱਲੀ ਜਾਂਦੇ ਕਿਸਾਨਾਂ ਦੇ ਉੱਪਰ ਸਰਕਾਰ, ਹਰਿਆਣਾ ਸਰਕਾਰ ਵੱਲੋਂ ਅੰਨਾ ਤਸ਼ੱਦਦ ਕੀਤਾ ਗਿਆ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ, ਸਾਡੇ ਨੌਜਵਾਨਾਂ ਦੀਆਂ ਉੱਥੇ ਜਾਨਾਂ ਚਲੀਆਂ ਗਈਆਂ, ਸਾਡੇ ਨੌਜਵਾਨ ਉੱਥੋਂ ਸ਼ਹੀਦ ਹੋ ਕੇ ਆਏ, ਸਾਡੇ ਨੌਜਵਾਨ ਹਸਪਤਾਲਾਂ ਦੇ ਵਿੱਚ ਦਾਖਲ ਪਏ ਆ, ਉਹਨਾਂ ਦੀ ਨਿਗਾਹ ਚੱਲੀ ਚਲੀ ਗਈ, ਇੰਨਾ ਤਸ਼ੱਦਦ ਅੰਨਾ ਹੋਇਆ, ਸਾਡੇ ਟਰੈਕਟਰ ਆ ਕੇ ਪੰਜਾਬ ਦੀ ਹੱਦ ਦੇ ਵਿੱਚ ਭੰਨੇ ਗਏ, ਉਹਨਾਂ ਤੇ ਪੰਜਾਬ ਸਰਕਾਰ ਨੇ ਕਿਉਂ ਨਹੀਂ ਐਕਸ਼ਨ ਲੈਤਾ? ਕਿ ਉੱਥੋਂ ਦੀ ਜਿਹੜੀ ਬਣਦੀ ਆ ਕਾਰਵਾਈ ਉੱਥੋਂ ਦੀ ਸਰਕਾਰ ਖਿਲਾਫ ਹੋ ਨਹੀਂ ਸੀ ਸਕਦੀ?
ਮੈਂ ਵੇਖੋ, ਪਤਾ ਨਹੀਂ ਕਿੱਥੇ ਕਿੱਥੇ ਜਿਹੜੀ ਉਹਦੀ ਹੈਗੀ ਹੈ ਨਾ ਹੱਦਬੰਦੀ, ਉਸ ਦਾ ਪਤਾ ਲੱਗ ਸਕਦਾ ਜੀ ਉਹਨਾਂ ਨੇ ਕੀਤੀ ਹੈ, ਕਿਉਂ ਕੀਤੀ, ਕਰਿਆ ਜਾਊ।
ਉਹ ਤਾਂ ਵੀਡੀਓ ਪਈਆਂ ਨੇ ਨਾ ਜੀ ਉਹਨਾਂ ਦੀਆਂ, ਜਮਾ ਸ਼ਰੇਆਮ ਟਰੈਕਟਰ ਭੰਨਦਿਆਂ ਦੀਆਂ, ਜਿਹੜੇ ਉੱਥੇ ਖੜੇ ਨੇਗੇ, ਉਹ ਸਾਰੇ ਵੀਡੀਓ ਪਈਆਂ ਨੇ ਵੀ ਆਪਣੇ ਏਰੀਏ 'ਚ ਆ ਕੇ ਭੰਨੇ ਨੇ ਉਹਨਾਂ ਨੇ।
ਚਲੋ ਦੇਖਿਆ ਜਾਊਗਾ ਜਿਹੜੀ ਗੱਲ ਦਾ ਮੈਨੂੰ।
ਪੰਜਾਹ ਏਕੜ ਸਾਡਾ ਇੱਕ ਹੋਰ ਸਵਾਲ ਜੀ, ਪੰਜਾਹ ਏਕੜ ਘੁੱਦੇ ਪਿੰਡ ਦੇ ਵਿੱਚ ਕਿਸਾਨਾਂ ਦੀ ਜਿਹੜੀ ਕਣਕ ਆ ਉਹ ਸੜ ਕੇ ਸਵਾਹ ਹੋ ਗਈ ਜੀ। ਜਥੇਬੰਦੀਆਂ ਬੈਠੀਆਂ ਆਪਦਾ ਆਪਦਾ ਪ੍ਰੋਟੈਸਟ ਕਰ ਰਹੀਆਂ ਗੀਆਂ, ਉਹਦੇ ਵਿੱਚ ਜਥੇਬੰਦੀਆਂ ਦੇ ਪ੍ਰੋਟੈਸਟ ਕਰਨ ਦੇ ਬਾਵਜੂਦ ਵੀ ਜਿਹੜੀ ਪੰਜਾਬ ਸਰਕਾਰ ਆ ਉਹ ਬਿਜਲੀ ਡਿਪਾਰਟਮੈਂਟ ਤੇ ਡੀ ਡੀ ਆਰ ਕੱਟ ਰਹੀ ਆ, ਉਹਨਾਂ ਤੇ ਐਫ ਆਈ ਆਰ ਕਿਉਂ ਨਹੀਂ ਹੋ ਰਹੀ?
ਬਾਈ ਜੀ, ਬਿਜਲੀ ਦਾ ਜਿਹੜਾ, ਕਿਉਂਕਿ ਜਿਹਦਾ ਕਿਸਾਨ ਹੀ ਸੁਣਾਉਂਦੇ ਆ ਥੋੜਾ ਕਮ ਸਮੇਂ ਲਈ, ਪਰ ਮੈਨੂੰ ਨਹੀਂ ਲੱਗਦਾ ਵੀ ਕਿੱਥੇ ਕੀ ਹੋਇਆ, ਜਿਹੜਾ ਉਹ ਵੇਖਿਆ ਜਾਊਗਾ ਕਿਰਾਂ ਡੀ ਡੀ ਆਰ ਹੀ ਹੁੰਦੀ ਹੁੰਦੀ ਆ।
ਦੇਖੋ ਜੇ ਉਹਨਾਂ ਤੇ ਐਫ ਆਈ ਆਰ ਹੁੰਦੀ ਹੈ, ਇਹ ਤਾਂ ਸਾਨੂੰ ਵੀ ਪਤਾ ਜੀ, ਇੰਨੀ ਕੁ ਤਾਂ ਅਸੀਂ ਨੌਲੇਜ ਰੱਖਦੇ ਹਾਂ ਵੀ ਉਹਨਾਂ ਨੂੰ ਜਿਹੜਾ ਐਫ ਆਈ ਆਰ ਹੁੰਦੀ ਹੈ ਉਹਨਾਂ ਨੂੰ ਕੋਰਟ 'ਚ ਘੜੀਸਿਆ ਵੀ ਜਾ ਸਕਦਾ, ਡੀ ਡੀ ਆਰ ਤਾਂ ਉੱਥੇ ਹੀ ਬਣ ਕੇ ਰਹਿ ਜਾਊਗਾ, ਉਹ ਤਾਂ ਮੈਨੂੰ ਨਹੀਂ ਲੱਗਦਾ ਵੀ ਬਾਹਲਾ ਹੋਊਗਾ।
ਵੇਖੋ ਡੀ ਡੀ ਆਰ ਤੋਂ ਗਾਂਹ ਚੱਲੂ ਗੱਲ ਜਿਹੜੀ, ਵੇਖੋ ਜਿਹੜੀ ਹਾਂ ਹਾਂ ਉਹ ਉਹ ਜਦੋਂ ਲਾਈ ਵੀ ਆ ਉਹਦੇ
ਤੇ ਨਾਲ ਹੀ
ਗੜੇਮਾਰੀ ਵਾਲੀ
ਗੜੇਮਾਰੀ ਨਾਲ ਤਬਾਹ ਹੋਈਆਂ ਫਸਲਾਂ ਦਾ ਮੁਆਵਜ਼ਾ ਅੱਜ ਤੱਕ ਨਹੀਂ ਮਿਲਿਆ ਜੀ। ਹੜ੍ਹਾਂ ਨਾਲ ਜਿਹੜੇ ਇਦੋਂ ਪਹਿਲਾਂ ਮਰ ਗਈ ਫਸਲ ਉਹਨਾਂ ਦਾ ਨਹੀਂ ਮਿਲਿਆ। ਮੁੱਖ ਮੰਤਰੀ ਨੇ ਨਹੀਂ ਨਹੀਂ ਇੱਕ ਮਿੰਟ,
ਨਹੀਂ, ਇੱਕ ਮੇਰੀ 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 ਬੇਨਤੀ ਸੁਣੋ, ਐਵੇਂ ਨਾ ਕਰੋ। ਇੱਕ ਸੌ ਸੱਠ ਕਰੋੜ ਅਸੀਂ ਉਹ ਵੰਡਿਆ ਜਿਹੜਾ ਹੜ੍ਹਾਂ ਵਾਲਾ ਸੀ, ਗੜੇਮਾਰੀ ਦਾ। ਹੁਣ ਵੇਖੋ ਇੰਨੇ ਦਿਨਾਂ 'ਚ ਇਸ ਤੋਂ ਬਾਅਦ ਹੋਊਗਾ, ਨਾਲ ਦੀ ਨਾਲ ਨਹੀਂ ਹੋ
ਮੁੱਖ ਮੰਤਰੀ ਸਾਹਿਬ ਨੇ ਤਾਂ ਕਿਹਾ ਸੀ ਵੀ ਗਰਦੌਰੀ ਬਾਅਦ ਚ ਹੋਇਆ ਕਰੂਗੀ ਜੀ,
ਪਹਿਲਾਂ ਦੇਵਾਂਗੇ ਜੀ, ਪਹਿਲਾਂ
ਯਾਰ। ਹੁਣ ਵੇਖੋ ਬਾਈ ਜੀ, ਵੇਖੋ ਇਹ ਕਹਿਣ ਦੀ ਗੱਲ ਹੋਰ ਹੁੰਦੀ ਹੈ, ਜਦੋਂ ਮੈਂ ਤੁਹਾਨੂੰ ਜਿਹੜੀ ਕਾਨੂੰਨ
ਪਹਿਲਾਂ ਦੇਵਾਂਗੇ ਜੀ।
ਗੱਲ ਤਾਂ ਉਹੀ ਆ ਗਈ ਜੀ, ਕਹਿਣ ਦੀ ਉਹ।
ਜਿਹੜੀ ਕਾਨੂੰਨ ਇੱਕ ਮਿੰਟ ਬਾਈ ਜੀ, ਮਿੰਟ ਗੱਲ ਸੁਣ ਲਈ। ਜੇ ਮੈਂ ਤੁਹਾਡੇ ਕਾਨੂੰਨੀ ਗੱਲ ਹੋਰ ਹੁੰਦੀ ਹੈ, ਜਿਹੜੀ ਕਾਨੂੰਨ ਰਾਹੀਂ ਮੈਂ ਕਰ ਸਕਦਾ ਤੁਹਾਡੀ ਮਦਦ, ਉਹ ਤੋਂ ਵੱਧ ਤੋਂ ਵੱਧ ਕਰਾਂ।
ਇੱਕ ਦੀ ਹੋਰ ਹੁੰਦੀ ਹੈ ਤਾਂ ਮਤਲਬ ਫਿਰ ਹੁਣ ਵਾਲੀ ਗੱਲ ਨੂੰ ਅਸੀਂ ਸੱਚ ਮੰਨੀਏ ਜਾਂ ਪਹਿਲਾਂ ਵਾਲੀ ਨੂੰ?
ਇੱਕ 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 ਸਾਡਾ ਹੋਰ ਜ਼ਰੂਰੀ ਸਵਾਲ ਜੀ, ਸਾਡੀ ਰਾ ਸਾਡੀ ਰਾ ਨਹੀਂ ਨਹੀਂ ਇੱਕ ਮਿੰਟ, ਸਾਡੀ
ਨਹੀਂ, ਪਹਿਲਾਂ ਵਾਲੀ ਗੱਲ ਨੂੰ ਸੱਚ ਮੰਨੀਏ ਜਾਂ ਹੁਣ ਵਾਲੀ ਨੂੰ?
ਮੈਂ ਕਦੇ ਬਾਈ ਜੀ ਗਲਤ ਨਹੀਂ ਕਿਹਾ, ਹੁਣ ਵੀ ਤੁਹਾਡੇ ਕੋਲ।
ਰਾ ਰਾਜ ਸਭਾ ਦੇ ਮੈਂਬਰ ਸਾਡੇ ਪੰਜ ਚੁਣ ਕੇ ਭੇਜੇ ਗਏ ਜੀ, ਪਿੱਛੇ ਲੋਕ ਵੀ ਸੁਣਦੇ ਆ ਉਹਨਾਂ ਨੂੰ, ਉਹਨਾਂ ਤੱਕ ਵੀ ਸਾਡਾ ਸਵਾਲ ਵਗ ਜੇ। ਰਾਜ ਸਭਾ ਦੇ ਪੰਜ ਮੈਂਬਰਾਂ ਨੇ ਕਿਤੇ ਜਾ ਕੇ ਉੱਥੇ ਪੰਜਾਬ ਦੀ ਗੱਲ ਨਹੀਂ ਕੀਤੀ। ਪੰਜਾਬ ਦੇ ਪਾਣੀਆਂ ਦਾ ਹੱਕ ਆ ਜਿਹੜਾ, ਪੰਜਾਬ ਦੀ ਹਿੱਸੇਦਾਰੀ ਆ, ਪੰਜਾਬ ਸੈਂਟਰ ਨੇ ਖਤਮ ਕਰਤੀ ਪੰਜਾਬ ਦੀ, ਉਹਦੇ ਬਾਰੇ ਕਿਉਂ ਨਹੀਂ ਕੋਈ ਬੋਲੀ? ਨਾ ਪੰਜਾਬ ਸਰਕਾਰ ਬੋਲੀ ਆ, ਨਾ ਸਾਡੇ ਜਿਹੜੇ ਰਾਜ ਸਭਾ ਦੇ ਮੈਂਬਰ ਚੁਣ ਕੇ ਭੇਜੇ ਆ, ਨਾ ਉਹ ਬੋਲੇ ਹੈਗੇ।
ਪੰਜਾਬ ਪੰਜਾਬ ਸਰਕਾਰ ਨੇ ਕੇਸ ਕੀਤਾ ਹੋਇਆ ਸੁਪਰੀਮ ਕੋਰਟ ਵਿੱਚ, ਠੀਕ ਹੈ। ਰਾਜ ਸਭਾ ਦੇ ਮੈਂਬਰਾਂ ਨੂੰ ਡਟ ਕੇ ਬੋਲਣਾ ਚਾਹੀਦਾ ਸੀ, ਰਾਘਵ ਚੱਢਾ ਬੋਲਿਆ ਦੂਸਰੇ, ਠੀਕ ਹੈ, ਸਾਰਿਆਂ ਦਾ ਹੱਕ ਬਣਦਾ ਉਹਨਾਂ ਨੂੰ ਬੋਲਣਾ ਚਾਹੀਦਾ। ਜੇ ਤੁਸੀਂ ਮੈਨੂੰ ਐਮਪੀ ਬਣਾ ਦੇਣੇ, ਮੈਂ ਤੁਹਾਡੀ ਗੱਲ ਰੱਖੂੰਗਾ।
ਜੇ ਫੇਰ ਵਾਅਦਾ ਖਿਲਾਫੀ ਹੋ ਗਈ ਜੀ?
ਫੇਰ ਵਾਅਦਾ ਕਰੀ ਤੁਹਾਡੇ ਕੋਲ ਹੀ ਆਊਂ ਯਾਰ, ਬਣਾਉਂਗੇ ਤਾਂ ਫੇਰ ਹੀ ਗੱਲ।
ਅਸੀਂ ਅਸੀਂ ਜਮਾ ਨਹੀਂ ਕਹਿੰਦੇ, ਦੇਖੋ ਵੋਟਾਂ ਵਾਲੇ ਪਾਸੇ ਨਾ ਅਸੀਂ ਜਾਣਾ ਨਾ ਅਸੀਂ ਜਾਈਏ। ਅਸੀਂ ਕਿਵੇਂ ਯਕੀਨ ਕਰ ਸਕਦੇ ਹਾਂ ਵੀ ਜਿਹੜੀ ਸੱਤਾ ਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਕੀਤਾ ਸੀ ਵੀ ਐਮਐਸਪੀ ਦੇਵਾਂਗੇ, ਉਹ ਦੁਬਾਰਾ ਸਾਡੇ ਨਾਲ ਐਮਪੀ ਬਣ ਕੇ ਕਿਵੇਂ ਖੜ ਸਕਦੇ ਆ? ਦੱਸੋ ਵੀ ਕੀ ਵਿਸ਼ਵਾਸ ਆ ਸਕਦਾ?
ਮੈਨੂੰ ਲੋਕਾਂ ਦਾ ਨਹੀਂ ਪਤਾ।
ਖੁਦ ਖੁਦਕੁਸ਼ੀਆਂ ਕਰਨ ਵਾਲੇ ਪਰਿਵਾਰਾਂ ਨੂੰ ਹਜੇ ਤੱਕ ਕਿਸੇ ਨੂੰ ਚੈੱਕ ਨਹੀਂ ਮਿਲਿਆ ਜੀ। ਸਰਕਾਰ ਨੇ ਹਰੇਕ ਹਰੇਕ ਸਰਕਾਰ ਨੇ ਖੁਦਕੁਸ਼ੀ ਕਰਨ ਵਾਲੇ ਜਿੰਨੇ ਵੀ ਪਰਿਵਾਰ ਹੈ ਜੀ, ਪਹਿਲਾਂ ਕੈਪਟਨ ਸਰਕਾਰ ਨੇ ਵੀ ਉਹਨਾਂ ਨੂੰ ਆਰਥਿਕ ਮਦਦ ਦਿੱਤੀ, ਅਕਾਲੀ ਸਰਕਾਰ ਨੇ ਵੀ ਦਿੱਤੀ। ਹਾਂ, ਇੱਕ ਮਿੰਟ, ਦੇਖੋ ਇਸ
ਕਿਸਾਨ ਆਗੂ ਆਪਣੇ ਉਗਰਾਹਾਂ ਸਾਹਿਬ, ਲੱਖੋਵਾਲ, ਸਾਰੇ ਮੇਰੇ ਨਾਲ ਮੀਟਿੰਗਾਂ ਜਿਹੜੀਆਂ ਗੱਲਾਂ ਕਰਦੇ ਸੀ, ਮੈਂ ਉਹਦੇ ਵਿੱਚ ਸਾਰਾ ਕੁਝ ਕਰਨ ਦਾ ਜਿਹੜਾ ਕੁਝ ਕਰ ਸਕਦਾ ਸੀ ਕਰਦਾ ਰਿਹਾ। ਮੇਰੇ ਨਾਲ ਅੱਠ ਨੌ ਮੀਟਿੰਗਾਂ ਹੋਈਆਂ।
ਇੱਕ ਜੀ ਤੁਹਾਨੂੰ ਹੋਰ ਗੱਲ ਕਹਿਣਾ ਚਾਹੁੰਦੇ ਹਾਂ, ਇੱਥੇ ਸਾਡੇ ਐਮਐਲਏ ਸਾਹਿਬ ਆਏ ਸੀ, ਉਹਨਾਂ ਨੇ ਤੁਹਾਡੀਆਂ ਵੋਟਾਂ ਤਾਂ ਸਾਥੋਂ ਮੰਗੀਆਂ ਹੀ ਨਹੀਂ, ਕਹਿੰਦੇ ਸਾਡੇ ਤਾਂ ਸਰਪੰਚ ਬਣਾ ਦਿਓ, ਗਵਾਹ ਵੀ ਹੈਗੇ ਸਾਡੇ ਕੋਲੇ।
ਮੈਂ ਤਾਂ ਆਪਦੀਆਂ ਮੰਗਣੀਆਂ ਭੈਣੇ, ਮੈਨੂੰ ਨਹੀਂ ਪਤਾ।
ਮੇਰੀ ਗੱਲ ਸੁਣੋ, ਆਏ ਤਾਂ ਫਿਰ ਤੁਸੀਂ ਐਮਐਲਏ ਦੇ ਥਰੂ।
ਦੇਖੋ ਆਪਣਾ, ਦੇਖੋ ਜੀ।
ਠੀਕ ਆ ਬਾਈ ਜੀ,
ਸਾਡੇ ਤਾਂ ਇਹੀ ਨਿੱਜੀ ਕੰਮ ਨੇ।
ਸਾਡਾ ਚਾਰ ਅਪ੍ਰੈਲ ਤੋਂ ਲੈ ਕੇ ਪੱਚੀ ਅਪ੍ਰੈਲ ਤਾਈਂ ਧਰਨਾ ਲੱਗਿਆ ਰਿਹਾ ਬੀਕੇਯੂ ਉਗਰਾਹਾਂ ਜਥੇਬੰਦੀ ਨੂੰ ਡੀਸੀ ਹੈੱਡਕੁਆਟਰਾਂ ਮੂਰੇ। ਉਹਦੇ ਵਿੱਚ ਜੋ ਬਲਾਕ ਤਲਵੰਡੀ ਦੀ ਪਾਈਪ ਲਾਈਨ ਆ, ਤੁਹਾਨੂੰ ਸਰਾਸਰ ਪਤਾ, ਪੂਰੀ ਜਾਣਕਾਰੀ ਹੈ ਉਹਦੇ ਬਾਰੇ।
ਸਾਡੇ ਆਗੂ ਵੀ ਆਏ ਸੀ ਸ਼ਿੰਗਾਰਾ ਸਿੰਘ ਮਾਨ।
ਇੱਕ ਬਾਈ ਜੀ ਮੇਰੀ ਗੱਲ, ਸ਼ਿੰਗਾਰਾ ਸਿੰਘ ਮਾਨ ਮੈਨੂੰ ਦੂਜੀ ਵਾਰੀ, ਇੱਕ ਮਿੰਟ, ਦੂਜੀ ਵਾਰੀ ਮਿਲ ਕੇ ਗਏ ਸੀ। ਇੱਕ ਗੱਲ ਦਿੱਕਤ ਆ ਜਾਂਦੀ ਹੈ, ਜਿਹੜਾ ਉਹ ਨਵਾਂ ਚੌਵੀ ਲੱਖ ਮਿਲ ਰਿਹਾ, ਜਿਹੜਾ ਪੁਰਾਣਾ ਪਹਿਲਾਂ ਲੈ ਲਿਆ ਉਹਦੇ ਤੇ ਇੱਕ ਕੇਸ ਕਰਨਾ ਪਊਗਾ। ਮੈਂ ਡੀਸੀ ਨਾਲ ਵੀ ਗੱਲ ਵੀ ਆਪਾਂ ਦਸ ਬੰਦਿਆਂ ਦੇ ਨਾਂ ਦੇ ਦਿਓ, ਛੇਤੀ ਉਹਦਾ ਕੰਮ ਨਿਬੇੜ ਕੇ ਵੀ ਕੀਮਤ ਵਧਾ ਕੇ ਦਿੱਤੀ ਜਾਵੇ, ਉਵੇਂ ਦੇ ਸਕਦੇ ਆ, ਐਵੇਂ ਕਿਸੇ ਨੂੰ ਪੈਸੇ ਕਿਉਂ ਦਿੰਦਾ ਜਿਹੜੇ ਨੇ ਪਹਿਲਾਂ ਰਜਿਸਟਰੀਆਂ ਕਰਾਈਆਂ।
ਦੇਖੋ ਜੀ, ਜੋ ਡੀਸੀ ਸਾਹਿਬ ਆ ਉੱਥੋਂ ਦਾ, ਹੋਰ ਅਸੀਂ ਦੇਖੋ ਜੀ,
ਕਾਨੂੰਨ ਦੇ ਥੱਲੇ ਕੰਮ ਕਰੋ। ਐਵੇਂ ਨਹੀਂ ਤਾਂ ਕਹਿ ਦੂ ਕਿਸੇ ਨੂੰ ਪੈਸੇ ਦੇ ਦਿਓ, ਆਪਾਂ ਕਰਵਾ ਦਿਆਂਗੇ।
ਤੋਂ ਮੱਸ ਵੀ ਨਹੀਂ ਹੋ ਰਿਹਾ ਗਾਹਾਂ ਲਾ ਸੀ ਮਤਲਬ
ਕਰਵਾ ਦਿਆਂਗੇ।
ਇੱਕ ਰੱਖਿਆ ਮੰਤਰੀ ਇਹੀ ਗੱਲ ਕਰਦੇ ਸੀ ਵੀ ਜਿਹੜਾ ਸਾਡਾ ਬੁੜੀਆਂ ਨਾਲ ਵਾਅਦਾ ਕਰਿਆ ਸੀ ਸਨ। ਨਹੀਂ ਨਹੀਂ, ਤੂੰ ਤੂੰ ਮੇਰੇ ਪਿਓ ਵਰਗਾ, ਤੂੰ ਮੇਰੇ ਪਿਓ ਵਰਗਾ, ਤੂੰ ਰੱਖ। ਮੇਰੇ ਦੋ ਬੱਚੇ ਦੋਨੇ ਸਪਰੇਅ ਪੀ ਕੇ ਮਰ ਗਏ, ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ, ਬੰਦਾ ਮੇਰੇ ਸਿਰ ਤੇ ਨਹੀਂ। ਸਾਡੇ ਨਾਲ ਸਰਕਾਰਾਂ ਨੇ ਦਸ ਵਾਰੀ ਫਾਈਲਾਂ ਲੈ ਲਈਆਂ ਸਾਡੇ।
ਪਰ ਉਹ ਕੇਸ ਕੂਸ ਜਿਵੇਂ ਤਿਆਰ ਹੋਇਆ ਮੈਨੂੰ ਵਿਖਾ ਦਿਓ, ਮੈਂ ਜਿਹੜਾ ਕੁਝ ਮਦਦ ਕਰ ਸਕਦਾ। ਮੈਂ ਮੈਂ ਤੁਹਾਡੇ ਵਰਗਾ ਸਧਾਰਨ ਜਿਹਾ ਬੰਦਾ, ਮੈਂ ਕੋਈ ਬਾਹਲਾ ਵੱਡਿਆਂ ਚੋਂ ਨਹੀਂ।
ਡੀਸੀ ਦੱਬੀ ਬੈਠਾ ਫਾਈਲਾਂ।
ਤੁਸੀਂ ਕਦੇ ਵੀ ਕਦੇ ਵੀ ਕਦੋਂ ਨਹੀਂ ਵੇਖੋ, ਤੁਸੀਂ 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 ਤਾਂ ਆ ਬਾਈ ਜੀ ਹੋਰਾਂ ਚੋਂ ਕੋਈ ਬੰਦਾ ਇੱਕ ਥੋੜੀ ਜ਼ਿੰਮੇਵਾਰੀ ਨੂੰ ਸਮਝ ਲੇ, ਕੋਈ ਨਹੀਂ, ਰਲ ਮਿਲ ਕੇ ਉਹਦਾ ਜਿਹੜਾ ਜਿੱਥੇ ਤੱਕ ਮੈਂ ਤੁਹਾਡੀ ਮਦਦ ਕਰ ਸਕਦਾ ਜ਼ਰੂਰ ਕਰੋ।
ਮੇਰੇ ਕੋਲੇ ਕੁਝ
ਠੀਕ ਆ ਬਾਈ ਜੀ।
ਠੀਕ ਹੈ ਬਲਦੇਵ ਸਿੰਘ।